ਬੋਲੋ ਭਗਵਾਨ ਪਰਸੁਰਾਮ ਮਹਾਰਾਜ ਕੀ ਜੈ। ਇਹ ਵੇਦ ਮੰਦਰ ਦਰਬਾਰ ਹੈ, ਜਿੱਥੇ ਭਗਵਾਨ ਪਰਸੁਰਾਮ ਮਹਾਰਾਜ ਦੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਹੈ। 9 ਤਰੀਕ ਨੂੰ ਭਗਵਾਨ ਪਰਸੁਰਾਮ ਦੇ ਮਹਾਨ ਜਯੰਤੀ ਦੇ ਉੱਤੇ ਸਵੇਰ 9 ਤਰੀਕ ਨੂੰ ਇੱਕ ਦਿਨ ਪਹਿਲੋਂ ਪ੍ਰਭਾਤ ਫੇਰੀ ਵੇਦ ਮੰਦਰ ਤੋਂ ਨਿਕਲੇਗੀ, ਵੇਦ ਮੰਦਰ ਹੀ ਆਣ ਕੇ ਸਮਾਪਤ ਹੋਏਗੀ। 10 ਤਰੀਕ ਨੂੰ 10 ਵਜੇ ਹਵਨ ਹੋਏਗਾ। ਉਸ ਤੋਂ ਬਾਅਦ, ਹਵਨ ਤੋਂ ਬਾਅਦ ਸਤਸੰਗ, ਪ੍ਰਵਚਨ, ਸੰਤ ਮਹਾਤਮਾ ਜਿਹੜੇ ਵੇਦ ਮੰਦਰ 'ਚ ਪਹੁੰਚ ਰਹੇ ਨੇ। ਉਸ ਤੋਂ ਬਾਅਦ ਲੰਗਰ ਭੰਡਾਰਾ ਵੀ ਵੇਦ ਮੰਦਰ ਹੋਏਗਾ। ਭਗਵਾਨ ਪਰਸੁਰਾਮ ਦੀ ਜਯੰਤੀ ਮਹਾਰਾਜ ਦੀ ਵੇਦ ਮੰਦਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਜਿਹੜਾ ਭਗਵਾਨ ਪਰਸੁਰਾਮ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਏਗਾ, ਜੋ ਵੀ ਮੰਗੇਗਾ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਲੋਕ ਪਰਲੋਕ ਦੇ ਸੁੱਖ। ਭਗਵਾਨ ਪਰਸੁਰਾਮ ਮਹਾਰਾਜ ਛੇਵੇਂ ਅਵਤਾਰ, ਵਿਸ਼ਨੂੰ ਭਗਵਾਨ ਦੇ ਛੇਵੇਂ ਅਵਤਾਰ ਭਗਵਾਨ ਪਰਸੁਰਾਮ ਮਹਾਰਾਜ ਨੇ। ਆਪਣਾ ਸਿੱਧ ਗਤੀਆਂ ਪ੍ਰਾਪਤ ਕਰੋ ਤੇ ਵੇਦ ਮੰਦਰ ਪਹੁੰਚ ਕੇ 10 ਤਰੀਕ ਨੂੰ ਹਾਜ਼ਰੀ ਲਵਾਓ, ਪੁੰਨ ਦੇ ਭਾਗੀ ਬਣੋ ਤੇ ਭਗਵਾਨ ਪਰਸੁਰਾਮ ਮਹਾਰਾਜ ਦੀ ਜੈ ਜੈਕਾਰ ਕਰੋ। ਬੋਲੋ ਭਗਵਾਨ ਪਰਸੁਰਾਮ ਮਹਾਰਾਜ ਕੀ ਜੈ।